ਨੀ ਇੱਧਰ ਵੇਖ, ਆਹ ਵੀ 8 ਰੁਪਈਆਂ 'ਚ ਸ਼ਹਿਦ ਮਿਲਣ ਡਿਆ ਨੀ, ਦੋ ਤਿੰਨ ਡੱਬੀਆਂ ਪਾ ਲਈਏ, ਵਾਹਵਾ ਹੀ ਕੰਮ ਸਸਤਾ ਇੱਥੇ ਤੇ। ਓ ਮੰਮੀ, 8 ਰੁਪਈਏ ਆਫ ਆ, 200 ਰੁਪਈਏ ਦਾ ਹੀ ਉਹ। 200 ਰੁਪਈਏ ਦਾ। ਰਹਿਣ ਦੇ, ਸ਼ਿੰਦੇ ਦੁਕਾਨ ਤੋਂ ਲੈ ਲਾਂਗੇ। ਲੈ, ਕਿੱਡੀਆਂ ਸੋਹਣੀਆਂ ਬੋਲਾਂ ਆ। ਨੀ ਆਪਣੀ ਜੀਤੀ ਦੀ ਕੁੜੀ ਵਾਸਤੇ ਲੈ ਲਈਏ, ਸੋਹਣੀਆਂ ਵਾ। ਹਾਂਜੀ ਮੰਮੀ, ਲੈ ਲੈਂਦੇ ਆ, 80 ਰੁਪਈਆਂ ਦੀ ਤੇ ਹੈਗੀ ਆ, ਲੈ ਲਓ। ਹੋ ਦਫਾ ਕਰ ਪਰੇ, ਸ਼ਿੰਦੇ ਦੁਕਾਨ ਤੇ ਵਾਧੂ 10-10 ਦੀ। ਨੀ ਆਹ ਨਹੀਂ ਸਹੀ, ਆਹ ਵੇ ਬਣਿਆ ਬਣਾਇਆ ਹੀ ਸ਼ਰਬਤ, ਕੋਈ ਬਣਾਉਣ ਦੀ ਖੇਚਲ ਨਹੀਂ, ਪ੍ਰਾਹੁਣੇ ਆਉਣ ਤੇ ਘੋਲ ਕੇ ਪਿਆ ਦਿਓ। ਲੈ ਜੰਨੇ ਆ। ਨੀ ਇੱਧਰ ਵੇ, ਠੰਡ ਆ ਗਈ ਆ ਨਾ, ਆਹ ਵੇ ਬੋਤਲਾਂ ਨੂੰ ਵੀ ਸਵੈਟਰ ਪਾਏ ਇਹਨਾਂ ਨੇ। ਮਰ ਜਣੇ, ਤੁਸੀਂ ਘਰ 'ਚ ਗੱਲ ਨਹੀਂ ਮੇਰੀ ਸੁਣਦੇ ਤੇ ਉਹ ਵੇਲਾ ਬੋਤਲਾਂ ਦਾ ਵੀ ਕਿੰਨਾ ਧਿਆਨ ਰੱਖਦੇ ਈ। ਲੈ ਆਂਦੇ ਉਹਨੇ ਠੰਡ ਨਾ ਲੱਗ ਜਾਏ। ਚਲੋ ਮੰਮੀ ਮੋਲ 'ਚ ਆ ਵੇਲਾ ਸਮਾਨ ਆ, 4000 ਦਾ ਉਹਨਾਂ ਨੇ ਸਮਾਨ ਦਿੱਤਾ ਇੰਨਾ ਕੁ ਜਿੰਨਾ। ਮੈਂ ਸ਼ਿੰਦੇ ਦੀ ਦੁਕਾਨ ਤੇ ਜਾਂਦੀ ਤੇ 500 ਦਾ ਆਉਣਾ ਸੀ ਤੇ ਮਰ ਜਣੇ ਕਿਤੇ 6 ਮਹੀਨੇ ਲੰਘ ਜਾਣੇ ਸੀ। ਆਏ ਜੀ ਸਸਤਾ ਮਿਲਦਾ, ਆਫਰ ਲੱਗੀ ਏ। ਚੱਲ ਘਰ, ਤੈਨੂੰ ਮੈਂ ਦੱਸਾਂ ਆਫਰ।
ਰੌਲਾ ਪਾਇਆ ਸੀ, ਮੰਮੀ ਮੋਲ 'ਚ ਚੱਲ ਜਾ, ਮੋਲ 'ਚ ਚੱਲ ਜਾ। 4000 ਫੂਕ ਕੇ ਰੱਖਤਾ, ਤੇਰੇ ਪਿਓ ਨੂੰ ਕੀ ਦੱਸਣਾ, ਉਹਨੇ ਕਮੇਟੀ ਤਾਰਨ ਨੂੰ ਫੜਾਏ ਸੀ ਮੈਨੂੰ। ਹੈਂ? ਸਾਰੇ ਇੱਥੇ ਪੈਸੇ ਫੂਕਤੇ ਆ। 4 ਮਹੀਨੇ ਦਾ ਰਾਸ਼ਨ ਮੇਰਾ ਪੈ ਜਾਣਾ ਸੀ ਤੇ 2 ਮਿੰਟਾਂ 'ਚ ਉਡਾ ਕੇ ਰੱਖਤਾ। ਆਖੇ ਮੰਮੀ ਉੱਥੇ ਆਫਰ ਲੱਗਦੀ ਏ, ਸਸਤਾ ਮਿਲਦਾ। ਉੱਤੋਂ ਮੈਨੂੰ ਆਹ ਘੁੱਟਣੀ ਜਿਹੀ ਪਜਾਮੀ ਜਿਹੀ ਪਵਾ ਕੇ ਲਿਆਂਦਾ। ਜੇ ਤੇਰੇ ਪਿਓ ਨੇ ਵੇਖ ਲਿਆ ਨਾ, ਇੱਥੇ ਹੁੰਦੀ ਉਹਦੀ ਡਿਊਟੀ। ਲੰਘ ਜਾ ਹੁਣ ਹੌਲੀ ਜਿਹੀ। ਹਾਏ, ਉਹਦਾ ਜਿਹੜਾ ਨਾਲ ਦਾ ਹੁੰਦਾ, ਉਹਨੇ ਵੇਖ ਲਿਆ ਈ, ਮਰ ਜਾਣੀ ਏ, ਮੈਨੂੰ ਛਿੱਤਰ ਪਵਾਵੇਂਗੀ, ਕਿੰਨੇ ਤੇਰੀ ਘਰ ਦੀ ਕੀ ਘੁੱਟਣੀ ਜਿਹੀ ਪਜਾਮੀ ਪਾ ਕੇ ਤੁਰੀ ਜਾਂਦੀ। ਹਾਂ, ਨਿਆਣਿਆਂ ਦੇ ਆਖੇ ਲੱਗ ਕੇ ਮੈਂ ਵੀ ਜਲੂਸ ਕਢਾਇਆ, ਗਵਾਂਢੀ ਆਂਢੀ ਮੈਨੂੰ ਕੀ ਕਹਿਣਗੇ।
ਓ ਮੰਮੀ, ਕੀ ਰੌਲਾ ਪਾਇਆ, ਜਲੂਸ ਕੱਢਿਆ ਵਾ, ਮਰਵਾ ਦੇਂਗੀ ਕਿਤੇ।
ਮਰਵਾ ਤੇ ਤੂੰ ਮੈਨੂੰ ਅੱਗੇ ਦਿੱਤਾ ਵਾ। ਆਖੇ ਮੰਮੀ ਇੱਥੇ ਸਸਤਾ ਮਿਲਦਾ ਵਾ। ਇੰਨੀ ਲੁੱਟ ਮਚਾਈ ਉਹਨਾਂ ਨੇ ਕਿਤੇ, ਹੈਂ। ਹੁਣ ਮੈਂ ਕੀ ਕਰਨਾ, ਮਰ ਤੇ ਮੈਂ ਅੱਗੇ ਗਈ ਆ ਉਧਰ, ਮੈਂ ਗੁੱਡੂ ਦੀ ਬੀਬੀ ਨੂੰ ਕਿਹਾ ਮੈਂ ਮੋਲ 'ਚ ਘੁੰਮਣ ਚੱਲੀ ਆ। ਉਹ ਜੀ ਮੈਂ ਪਾਗਲ ਜਿਹੜੀ ਤੇਰੇ ਮਗਰ ਲੱਗ ਗਈ ਆ।
ਉਹ ਚੁੱਪ ਕਰ ਜੋ, ਰੌਲਾ ਹੀ ਪਾਈ
ਕੀ ਰੌਲਾ ਪਾਇਆ ਮੈਂ? ਚੱਲ ਸਿੱਧੀ ਚੁੱਪ। ਓਏ ਨੀ ਹੌਲੀ ਚਲਾ ਲਾ। ਮੈਂ ਜੂ ਰੌਲਾ ਪਾਉਣਾ ਤੇ ਕੱਲ੍ਹ ਵੀ ਤੇਰੀਆਂ ਪਾਰਟੀਆਂ ਸ਼ਾਰਟੀਆਂ ਚੱਲਣ ਡੀਆਂ, ਪੀਜ਼ੇ ਬਰਗਰ ਖਾਣੇ ਆ, ਹੈਂ? ਘਰੇ ਦਾਲ ਬਣਾਈ ਏਡੀ ਸਵਾਦ, ਮੈਂ ਰੋਟੀ ਨਹੀਂ ਲੰਘਦੀ। ਤੇ ਕੱਲ੍ਹ ਵੀ ਤੂੰ 2000 ਖਰਚਤਾ, ਅੱਜ ਤੂੰ 4000 ਖਰਚਤਾ। ਅੱਗ ਲੱਗੀ ਤੁਹਾਨੂੰ ਮੋਲਾਂ 'ਚ ਘੁੰਮਣ ਦੀ। ਚੁੱਪ ਕਰਕੇ ਸ਼ਿੰਦੇ ਦੀ ਹੱਟੀ ਤੇ ਮੈਂ ਚੱਲ ਜਿਆ ਕਰਨਾ। ਆ ਉੱਥੋਂ ਲਿਆ ਦਿਆ ਕਰਨੀਆਂ ਤੁਹਾਨੂੰ ਚੀਜ਼ਾਂ। ਕੱਲ੍ਹ 2000 ਨੂੰ ਅੱਗ ਲਾਤੀ, ਅੱਜ 4 ਨੂੰ ਲਾਤੀ। ਹੈਂ, ਇੱਕੋ ਦਿਨ 'ਚ ਤੁਸੀਂ 6000 ਮੇਰਾ ਉਡਾ ਕੇ ਰੱਖਤਾ। ਮੈਂ ਪਤਾ ਨਹੀਂ ਤੇ ਤੇਰੇ ਪਿਓ ਦੀ ਜੇਬ 'ਚੋਂ 100-100 ਰੁਪਈਆ ਕੱਢ ਕੇ ਰੋਜ਼ ਜੋੜਦੀ ਆ। ਅੱਗ ਲਾਤੀ।
ਚੱਲ ਫੇਰ ਕੀ ਆ ਮੰਮੀ, ਤੇਰੇ ਕਿਹੜੇ ਆਪਣੇ ਸੀ, ਭਾਪੇ ਦੇ ਚੋਰੀ ਕੀਤੇ।
ਵੇ ਵੇ ਕਿੱਡੀ ਜ਼ਬਾਨ ਚੱਲਦੀ ਆ ਤੇਰੀ। ਲੋ ਚੱਲ ਜਰਾ ਤੂੰ ਘਰ ਜਾ, ਚੱਲ।
ਨੀ ਸਿਮਰ, ਘਰੇ ਆ?
ਆ ਜਾ, ਜਾ, ਲੰਘ ਗਿਆ, ਲੰਘ ਗਿਆ।
ਐ ਨੀ ਤੂੰ ਬੜੀ ਜੀਨ ਪਾਈ।
ਜੀਨ? ਹਾਂ, ਆ ਕੁੜੀ ਨੇ ਪਵਾਤੀ ਓ। ਮੈਂ ਤੈਨੂੰ ਪਤਾ ਕਿੱਥੇ ਪਾਉਣੀ, ਮੇਰਾ ਤਾਂ ਸਾਹ ਨਹੀਂ ਕਿਤੇ ਨਿਕਲਣ ਡਿਆ। ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਜੇ ਕਿਤੇ ਗਲੀ ਗੁਆਂਢ ਨੇ ਵੇਖ ਲਿਆ ਨਾ, ਤੇ ਮੇਰੀਆਂ ਤੇ ਕਿਤੇ ਡਾਰਾਂ ਬਣ ਜਾਣੀਆਂ ਖਬਰਾਂ ਦੀਆਂ। ਆਹੋ, ਨਾ ਮੈਂ ਤੇ ਕਿਤੇ ਐ ਬੁੱਕਲ ਮਾਰ ਕੇ, ਐ ਬੁੱਕਲ ਮਾਰ ਕੇ ਅੰਦਰ ਆਈ ਕਿ ਆਹੋ, ਨਹੀਂ ਨਹੀਂ, ਲੱਗੀ ਮੈਂ ਬਦਲਣ ਕੱਪੜੇ, ਆਹੋ ਤੇ ਪਾਪਾ ਆਉਣ ਵਾਲਾ। ਆ ਸਮਾਨ ਲੈ ਕੇ ਆਈ। ਹਾਂ, ਨੀ ਭੈਣਾ, ਇੰਨਾ ਕੁ ਸਮਾਨ 4000 ਦਾ? ਆਹੋ ਆਹੋ, ਇੰਨਾ ਕੁ। ਆਹ ਕੁੜੀ ਕਹਿੰਦੀ ਸੀ ਮੈਨੂੰ, ਕਹਿੰਦੀ ਮੰਮੀ ਇਹ ਉੱਥੇ ਸ਼ਹਿਰ ਚੱਲੀਏ ਤੇ ਉੱਥੇ ਇਹ ਆਫਰ 'ਚ ਸਸਤਾ ਮਿਲਦਾ। ਆਈ ਆਈ ਸਸਤਾ ਮਿਲਿਆ 4000 ਦਾ ਚਾਰ ਕੁ। ਲੈ ਹਾਂ ਕੁੜੇ, ਆ ਪੰਜੀਰੀ ਕਿਹੜੇ ਵੇਲੇ ਲੈਂਦੀ ਹੋ? ਆ ਲੈ, ਮੈਨੂੰ ਪਤਾ ਹੀ ਨਹੀਂ ਲੱਗਾ। ਜਾ ਫੜ ਕੌਲੀ, ਆਹ ਵੀ ਤੇ ਗੁੱਡੀ ਦੀ ਬੀਬੀ ਨੂੰ ਪਾ ਕੇ ਦੇਵਾਂ ਮਾਸਾ। ਬਹਿ ਜਾ, ਬਹਿ ਜਾ, ਖਾ ਲਾ।
ਓ ਮੰਮੀ, ਪੰਜੀਰੀ ਨਹੀਂ ਆ, ਸ਼ੱਕਰ ਆ ਇਹ ਗੁੜ ਦੀ।
ਹੈਂ, ਸ਼ੱਕਰ ਆ? ਫਟੇ ਮੂੰਹ ਤੇਰਾ, ਕਿੰਨੇ ਦਾ ਡੱਬਾ ਏ? ਹਾਂ ਨੀ ਮੈਂ ਮਰ ਜਾਂ, ਅੱਗ ਲਾਈ ਨੋਟਾਂ ਨੂੰ। ਨੀ 200 ਦਾ। ਫਟੇ ਮੂੰਹ ਤੇਰਾ, ਮੈਨੂੰ 20 ਰੁਪਏ ਦਿੰਦੀ, ਮੈਂ ਮੰਗੇ ਦੀ ਹੱਟੀ ਤੋਂ ਗੁੜ ਫੜ ਕੇ ਤੇ ਤੈਨੂੰ ਲਿਫਾਫੇ ਦੇ ਵਿੱਚ ਪਾ ਕੇ ਕੁੱਟ ਕੇ ਚੰਗੀ ਤਰ੍ਹਾਂ ਤੈਨੂੰ ਮੈਂ ਸ਼ੱਕਰ ਬਣਾ ਦੇਣੀ। ਆ ਵੇਖ ਲਾ ਨਿਆਣਿਆਂ ਦੀ ਗੱਲਾਂ ਗੁੱਡੂ ਦੀ ਬੀਬੀ, ਨੋਟਾਂ ਨੂੰ ਅੱਗ ਲਾਤੀ। ਮੈਂ ਨਾ ਇਹਦੇ ਪਾਪੇ ਦੀ ਜੇਬ ਚੋਂ ਕੱਢ ਕੇ ਤੇ ਫੇਰ ਪੈਸੇ ਜੋੜੇ। ਆਹੋ, ਆਹ ਇਹ ਚਾਰ ਕੁ ਚੀਜ਼ਾਂ ਲੈ ਕੇ ਆ ਗਈ ਉਹ 4000।
ਮੰਮੀ, ਤੂੰ ਸ਼ਿੰਦੇ ਤੇ ਮੰਗੇ ਦੀ ਦੁਕਾਨ ਤੋਂ ਹੀ ਲਿਆ ਕਰ।
ਚੁੱਕ ਹੁਣ ਸਮਾਨ ਨੂੰ, ਇੱਥੇ ਮੇਰੇ ਮੂੰਹ ਵੱਲ ਬੈਠੀ ਵੇਖਣ ਡਈ ਆ ਤੇ ਨਾਲੇ ਲਿਆ ਫੜਾ ਉੱਥੋਂ ਮੇਰੇ ਕੱਪੜੇ। ਮੈਂ ਬਦਲਾਂ ਕੀ ਮੇਰਾ ਜਲੂਸ ਕੱਢ ਕੇ ਉੱਥੇ ਖੜਿਆ ਏ ਮੰਮੀ। ਉੱਥੇ ਸਾਰੀਆਂ ਦੀਆਂ ਮੰਮੀਆਂ ਪਾ ਕੇ ਆਉਂਦੀਆਂ, ਸਾਰੇ ਲੋਕੀ ਮੇਰੇ ਵੱਲ ਹੀ ਵੇਖੀ ਜਾਂਦੇ ਸੀ। ਹੋਰ ਕੀ ਗੁੱਡੂ ਦੀ ਬੀਬੀ, ਸ਼ਰਮ ਨਹੀਂ ਆਈ ਕਿਤੇ?